ਇਹ ਪਾਣੀ ਨਾਲ ਜਦੋਂ ਪਾਣੀ ਆਉਂਦਾ ਹੈਗਾ, ਉਸ ਵਕਤ ਤੁਹਾਡਾ ਘਰ ਕਿੱਥੇ ਤੱਕ ਸੀ ਇੱਥੇ ਜੇ ਦੇਖੀਏ ਅੱਗੇ?
ਹਾਂਜੀ, ਘਰ ਆ ਪਿੱਛੇ ਤੱਕ ਉਹ ਪਿੱਲਰ ਲੱਗਾ ਜੀ, ਉਹ ਪਿੱਲਰ ਤੋਂ ਰੱਖ ਕੇ ਇਸ ਤਰ੍ਹਾਂ ਬਰਾਬਰ ਪਿੱਲਰ ਇੱਧਰ ਹੈ।
ਅੱਛਾ, ਉਹ ਪਾਣੀ ਦੇ ਵਿੱਚ ਕਾਫੀ ਦੂਰ ਤੱਕ ਤੁਹਾਡਾ ਘਰ ਸੀਗਾ?
ਹਾਂਜੀ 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 ਹਾਂਜੀ, ਮੈਂ ਬੈਕ ਸਾਈਡ ਜਗ੍ਹਾ ਵੀ ਆਈ, ਸਬਜ਼ੀ ਭਾਜੀ ਬੀਜਦੇ ਰਹੇ ਪਿਛਲੇ ਪਾਸੇ।
ਹਾਂ,
ਸਾਡੇ ਪਿੱਛੇ ਦੋ ਕਮਰੇ ਸੀ ਤੇ ਅੱਗੇ ਸਾਡੇ ਇਹ ਵਿਹੜਾ ਹੈ, ਇਹ ਜਿਹੜਾ ਬਚਿਆ ਜਿਹੜਾ। ਬਸ।
ਕੋਈ ਦੋਨੇ ਕਮਰੇ ਰੁੜ ਗਏ?
ਆ ਦੋਨੇ ਦੋਨੇ ਦੋਨੇ, ਵਿੱਚੇ ਸਮਾਨ, ਵਿੱਚੇ ਮਟੀਰੀਅਲ, ਜੋ ਬਾਕਸ ਬੈੱਡ, ਗਾਡਰ, ਅਲਮਾਰੀਆਂ, ਮਸ਼ੀਨਾਂ ਕੱਪੜੇ ਧੋਣ ਵਾਲੀਆਂ, ਰਸੋਈਆਂ ਜਿਹੜੀਆਂ ਚਲਦੀ ਫਿਰਦੀ ਅੱਜ ਕੱਲ੍ਹ ਚੱਲਦੀਆਂ ਜਿਹੜੀਆਂ ਰੋਟੀ ਬਣਾਉਣੀ, ਗੈਸ ਸਿਲੰਡਰ ਸਿਲੰਡਰ ਵਿੱਚੇ ਹੀ ਰਹਿ ਗਏ।
ਸਾਰਾ ਕੁਝ ਵਿੱਚ ਹੀ ਰਹਿ ਗਿਆ।
ਹਾਂ,
ਕਿੰਨਾ ਕਿੰਨਾ ਪਾਣੀ ਸੀ ਬਾਈ ਜੀ ਇੱਥੇ? ਜਿਵੇਂ ਹੁਣ ਵੀ ਬਹੁਤ ਹਾਲਾਤ ਦੇਖੋ, ਪਾਣੀ ਕਿੰਨਾ ਖੜਾ।
ਬਸ ਬੈਕ ਸਾਈਡ ਤੇ ਜੀ ਘੱਟੋ ਘੱਟ ਕੋਈ 35-40 ਭਾਵੇਂ ਹੋਏਗਾ ਫੁੱਟ।
ਤੁਹਾਨੂੰ ਸਮਾਨ ਚੱਕਣ ਜਾਂ ਇੱਧਰ ਉੱਧਰ ਕਰਨ ਦਾ ਕੋਈ ਮੌਕਾ ਲੱਗਿਆ ਜਾਂ ਤੁਸੀਂ ਕੀ?
ਬਸ ਮੌਕਾ ਮਿਲਿਆ ਨਹੀਂ ਜੀ, ਅਸੀਂ ਤੇ ਰਹਿ ਗਏ ਬੰਨ ਹੀ ਬੰਦੇ ਵੀ ਅਸੀਂ ਪਾਣੀ ਪਿੰਡ ਬਚ ਗਏ।
1:30 ਵਜੇ ਸਾਨੂੰ ਫਿਰ ਫੋਨ ਆਇਆ, ਕਿਸੇ ਨੇ ਫੋਨ ਕੀਤਾ ਵੀ ਕਹਿੰਦੇ ਤੁਹਾਡਾ ਘਰ ਢਹਿ ਗਿਆ। ਅਸੀਂ ਗੁਰਦੁਆਰੇ ਬੈਠੇ ਸੀ ਉਦੋਂ, ਤਾਂ ਫਿਰ ਜਦੋਂ ਘਰ ਆ ਕੇ ਦੇਖਿਆ ਤਾਂ ਫਿਰ ਘਰ ਸਾਨੂੰ ਲੱਭਿਆ ਨਹੀਂ ਕਿੱਥੇ ਗਿਆ। ਫਿਰ ਜਦੋਂ ਅਸੀਂ ਇੱਥੇ ਆਏ ਨਾ, ਪੁੱਜੇ ਨਾ, ਤਾਂ ਵੀ ਇਹ ਸਾਡੀਆਂ ਅੱਧੀਆਂ ਕੰਧਾਂ ਡੁੱਬੀਆਂ ਸੀ ਪਾਣੀਆਂ ਨਾਲ।
ਇਹ ਡੁੱਬੀ ਦੀ ਹੈ ਇਹ
ਅੱਛਾ, ਆ ਜਿਹੜੀ ਕੰਧ ਸਾਹਮਣੇ ਦੀਂਦੀ ਆ, ਇਹ ਪਾਣੀ 'ਚ ਡੁੱਬੀਆਂ ਹੋਈਆਂ ਸੀ?
ਹਾਂਜੀ, ਇਹ ਅੱਧਾ ਅੱਧਾ ਗੇਟ ਡੁੱਬਿਆ ਹੋਇਆ ਸੀ।
ਅੱਛਾ,
ਸਟੈਂਡ ਰਹਿ ਗਿਆ, ਕੂਲਰ ਦਾ ਸਟੈਂਡ ਰਹਿ ਗਿਆ, ਆਪਣਾ ਇਨਵੇਟਰ ਦਾ ਸਟੈਂਡ ਰਹਿ ਗਿਆ ਅਤੇ ਬਾਕੀ ਜਿਹੜਾ ਸਮਾਨ ਸੀ ਉਹ ਤਾਂ ਰੁੜ ਗਿਆ।
ਇੱਥੋਂ ਰਾਵੀ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਹੈ। ਜਿਹੜੀ ਤੁਸੀਂ ਮੇਰੇ ਪਿੱਛੇ ਰੇਤਾ ਵੇਖ ਰਹੇ ਹੋ, ਇਹ ਸਾਰੀ ਤੁੱਸੀ ਬੰਨ੍ਹ ਟੁੱਟਣ ਤੋਂ ਬਾਅਦ ਦਰਿਆ ਦੇ ਪਾਣੀ ਦੇ ਨਾਲ, ਹੜ੍ਹ ਦੇ ਨਾਲ ਇੱਥੇ ਤੱਕ ਪੁੱਜੀ ਹੈ। ਇਹ ਰੇਤਾ ਹੀ ਨਹੀਂ ਆਈ, ਇੱਥੇ ਤੱਕ ਹੀ ਨਹੀਂ ਗੱਲ ਨਿਬੜਦੀ। ਤੁਹਾਨੂੰ ਮੈਂ ਇੱਕ ਘਰ ਦਿਖਾਉਣਾ, ਉਸ ਘਰ ਦੇ ਤੁਸੀਂ ਹਾਲਾਤ ਵੇਖਿਓ। ਵੇਖਣ ਨੂੰ ਇਹ ਬਾਹਰੋਂ ਘਰ ਲੱਗਦਾ, ਦਰਵਾਜ਼ਾ ਉਸੇ ਤਰ੍ਹਾਂ, ਪਰ ਅੰਦਰ ਤੁਸੀਂ ਵੇਖੋਗੇ ਕਿ ਟੈਂਟ ਲੱਗਿਆ ਹੋਇਆ ਤੇ ਟੈਂਟ ਦੇ ਵਿੱਚ ਇਸ ਪਰਿਵਾਰ ਦੇ ਮੈਂਬਰ ਨੇ। ਬਾਈ ਜੀ, ਤੁਹਾਡਾ ਘਰ ਹੈ ਇਹ? ਤੁਸੀਂ ਹੋ ਪਰਿਵਾਰ ਦੇ ਮੁਖੀ? ਕੀ ਨਾਂ ਤੁਹਾਡਾ?
ਮੇਰਾ ਨਾਮ ਬਲਬੀਰ ਚੰਦ ਹੈ ਜੀ,
ਤੁਹਾਡਾ ਜੀ? ਇਹ ਤੁਹਾਡੇ?
ਭਤੀਜਾ ਜੀ ਮੇਰਾ।
ਮੇਰਾ ਨਾਂ ਸੰਨੀ ਹੈ ਜੀ।
ਅੱਛਾ, ਤੇ ਭਤੀਜੇ ਆ ਤੁਹਾਡੇ? ਜੀ ਜੀ। ਤੁਸੀਂ ਇਸ ਪਰ ਇਕੱਠੇ ਰਹਿੰਦੇ ਹੋ ਇੱਥੇ? ਇਹ ਪਾਣੀ ਨਾਲ ਜਦੋਂ ਪਾਣੀ ਆਉਂਦਾ ਹੈਗਾ, ਉਸ ਵਕਤ ਤੁਹਾਡਾ ਘਰ ਕਿੱਥੇ ਤੱਕ ਸੀ ਇੱਥੇ ਜੇ ਦੇਖੀਏ ਅੱਗੇ?
ਹਾਂਜੀ, ਘਰ ਆ ਪਿੱਛੇ ਤੱਕ ਉਹ ਪਿੱਲਰ ਲੱਗਾ ਜੀ, ਉਹ ਪਿੱਲਰ ਤੋਂ ਰੱਖ ਕੇ ਇਸ ਤਰ੍ਹਾਂ ਬਰਾਬਰ ਪਿੱਲਰ ਇੱਧਰ ਹੈ।
ਅੱਛਾ, ਉਹ ਪਾਣੀ ਦੇ ਵਿੱਚ ਕਾਫੀ ਦੂਰ ਤੱਕ ਤੁਹਾਡਾ ਘਰ ਸੀਗਾ?
ਹਾਂਜੀ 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 ਹਾਂਜੀ, ਮੈਂ ਬੈਕ ਸਾਈਡ ਜਗ੍ਹਾ ਵੀ ਆਈ, ਸਬਜ਼ੀ ਭਾਜੀ ਬੀਜਦੇ ਰਹੇ ਪਿਛਲੇ ਪਾਸੇ।
ਹਾਂ,
ਹਾਂਜੀ, ਉਹਦੇ ਪਾਣੀ ਦੀ ਵਜ੍ਹਾ ਕਰਕੇ ਪਾਣੀ ਦਾ ਕੋਈ ਪਤਾ ਨਹੀਂ ਲੱਗਾ, ਕਿਤੇ ਨਿਸ਼ਾਨੀ ਨਹੀਂ ਰਹਿਣ ਦਿੱਤਾ।
ਕਿੰਨੇ ਕਮਰੇ ਸੀਗੇ ਬਾਈ ਜੀ ਇੱਥੇ ਤੇ ਤੁਹਾਡੇ? ਹੁਣ ਦੇਖਣ ਨੂੰ ਤਾਂ ਮੈਂ ਦੇਖ ਰਿਹਾ ਕਿ ਸਾਹਮਣੇ ਸਿਰਫ ਇੱਕ ਸਮਾਨ ਕੰਧਾਂ ਇੱਟਾਂ ਦੇ ਵਿੱਚ ਪਿਆ ਹੋਇਆ।
ਹਾਂਜੀ, ਦੋ ਕਮਰੇ ਸੀ ਜੀ ਸਾਡੇ। ਸਾਡੇ ਪਿੱਛੇ ਦੋ ਕਮਰੇ ਸੀ ਤੇ ਅੱਗੇ ਸਾਡੇ ਇਹ ਵਿਹੜਾ ਹੈ, ਇਹ ਜਿਹੜਾ ਬਚਿਆ ਜਿਹੜਾ। ਬਸ।
ਕੋਈ ਦੋਨੇ ਕਮਰੇ ਰੁੜ ਗਏ?
ਆ ਦੋਨੇ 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 ਦੋਨੇ, ਵਿੱਚੇ ਸਮਾਨ, ਵਿੱਚੇ ਮਟੀਰੀਅਲ, ਜੋ ਬਾਕਸ ਬੈੱਡ, ਗਾਡਰ, ਅਲਮਾਰੀਆਂ, ਮਸ਼ੀਨਾਂ ਕੱਪੜੇ ਧੋਣ ਵਾਲੀਆਂ, ਰਸੋਈਆਂ ਜਿਹੜੀਆਂ ਚਲਦੀ ਫਿਰਦੀ ਅੱਜ ਕੱਲ੍ਹ ਚੱਲਦੀਆਂ ਜਿਹੜੀਆਂ ਰੋਟੀ ਬਣਾਉਣੀ, ਗੈਸ ਸਿਲੰਡਰ ਸਿਲੰਡਰ ਵਿੱਚੇ ਹੀ ਰਹਿ ਗਏ।
ਸਾਰਾ ਕੁਝ ਵਿੱਚ ਹੀ ਰਹਿ ਗਿਆ।
ਹਾਂ,
ਕਿੰਨਾ ਕਿੰਨਾ ਪਾਣੀ ਸੀ ਬਾਈ ਜੀ ਇੱਥੇ? ਜਿਵੇਂ ਹੁਣ ਵੀ ਬਹੁਤ ਹਾਲਾਤ ਦੇਖੋ, ਪਾਣੀ ਕਿੰਨਾ ਖੜਾ।
ਬਸ ਬੈਕ ਸਾਈਡ ਤੇ ਜੀ ਘੱਟੋ ਘੱਟ ਕੋਈ 35-40 ਭਾਵੇਂ ਹੋਏਗਾ ਫੁੱਟ। ਹਾਂ ਹਾਂਜੀ, ਡੂੰਘਾ ਪਾਣੀ ਚੜ ਗਿਆ ਪਿਛਲੇ ਪਾਸੇ।
ਇੰਨਾ ਡੂੰਘਾ ਪਾਣੀ ਚੜਿਆ ਸੀ? ਪਾਣੀ ਇਸ ਬੰਨੇ ਆਉਂਦਾ ਜਿੱਧਰੋਂ ਇਹ ਰੇਤਾ ਚੱਕੀ ਜਾ ਰਹੀ ਆ ਹੁਣ।
ਹਾਂਜੀ ਹਾਂਜੀ, ਇਸ ਪਾਸੇ ਜੀ, ਇਹ ਤੁਸੀਂ ਦੇ ਪਾਰ।
ਜਦੋਂ ਪਾਣੀ ਆਇਆ ਬਾਈ, ਤੁਹਾਨੂੰ ਸਮਾਨ ਚੱਕਣ ਜਾਂ ਇੱਧਰ ਉੱਧਰ ਕਰਨ ਦਾ ਕੋਈ ਮੌਕਾ ਲੱਗਿਆ ਜਾਂ ਤੁਸੀਂ
ਮੌਕਾ ਮਿਲਿਆ ਨਹੀਂ ਜੀ, ਅਸੀਂ ਤੇ ਰਹਿ ਗਏ ਬੰਨ ਹੀ ਬੰਦੇ ਵੀ ਅਸੀਂ ਪਾਣੀ ਪਿੰਡ ਬਚ ਗਏ ਤੇ ਬੋਰੀਆਂ ਦੇ ਕੇ ਸੀ ਤੇ ਬਸ ਬੋਰੀਆਂ ਦਿੰਦੇ ਦਿੰਦੇ ਉੱਤੇ ਲਲਾ ਲਲਾ ਮੱਚ ਗਈ, ਪਿੱਛੇ ਨੱਠ ਕੇ ਬਸ ਲੜਨ ਲੱਗ ਪਈ, ਚੀਕਾਂ ਵੱਜੀਆਂ।
ਪਹਿਲਾਂ ਤੁਸੀਂ ਕੋਸ਼ਿਸ਼ ਕੀਤੀ ਪਿੰਡ ਨੇ ਵੀ ਉਹ ਬੰਨ ਟੁੱਟੇ ਨਾ, ਉਹਦੇ ਤੇ ਬੋਰੀਆਂ ਲਾਈਆਂ ਜਾਣ?
ਹਾਂਜੀ ਹਾਂਜੀ, ਪੂਰਾ ਪਿੰਡ ਲੱਗਿਆ ਸੀ, ਸਾਰਾ ਪਿੰਡ, ਜੋ ਜਨਾਨੀਆਂ ਜੋ ਪੂਰੀ ਰਾਤ ਪਿੰਡ ਦੇ ਜਿੰਨੇ ਸਭ ਚੱਲ ਗਏ।
ਸਾਰੀ ਰਾਤ ਉੱਥੇ ਹੀ ਲੱਗੇ ਰਹੇ ਅਸੀਂ, ਸਾਰੀ ਰਾਤ ਸਾਰੇ ਜਿੰਨੇ ਵੀ ਪਿੰਡ ਦੇ ਮੁੰਡੇ ਸੀ ਸਾਰੇ ਉੱਥੇ ਲੱਗੇ ਰਹੇ, ਮਤਲਬ ਵੀ ਬੰਨ ਕਿਤੇ ਟੁੱਟ ਨਾ ਜਾਏ ਕਿ ਸਾਰਾ ਪਾਣੀ ਇੱਧਰ ਨੂੰ ਆ ਜਾਣਾ। ਅਤੇ ਅਸੀਂ ਆਪਣੇ ਘਰ ਵੱਲ ਵੀ ਨਹੀਂ ਦੇਖ ਸਕੇ, ਕਿਉਂਕਿ ਅਸੀਂ ਆਪਣਾ ਸਮਾਨ ਸਮੂਨ ਵੀ ਇੱਦਾਂ ਕੱਢ ਲੈਂਦੇ ਜੇ ਸਾਨੂੰ ਟਾਈਮ ਮਿਲਦਾ ਤਾਂ।
ਦੇਖ ਸਕਦੇ
ਅਤੇ ਅਸੀਂ ਸਭ ਬੰਨ ਨੂੰ ਬੰਨ੍ਹਦੇ ਰਹਿ ਗਏ ਅਤੇ ਇੱਧਰ ਜਦੋਂ ਬੰਨ ਟੁੱਟ ਗਿਆ ਤਾਂ ਅਸੀਂ ਫਿਰ ਸਾਰੇ ਦੌੜੇ ਪੈ ਗਏ, ਸਮਾਨ ਵੀ ਸਾਰਾ ਸਾਡਾ ਉੱਧਰ ਹੀ ਰਹਿ ਗਿਆ, ਅਸੀਂ ਸਮਾਨ ਵੀ ਨਹੀਂ ਕੱਢ ਸਕੇ ਫਿਰ।
ਉੱਤੋਂ ਦੀ ਟੱਪ ਉੱਤੋਂ ਦੀ ਆ ਗਿਆ ਪਾਣੀ,
ਅਤੇ ਫਿਰ ਅਸੀਂ ਵੀ ਜਦੋਂ ਫਿਰ ਰਾਤ ਨੂੰ ਦੇਖਿਆ 1:30 ਵਜੇ ਸਾਨੂੰ ਫਿਰ ਫੋਨ ਆਇਆ, ਕਿਸੇ ਨੇ ਫੋਨ ਕੀਤਾ ਵੀ ਕਹਿੰਦੇ ਤੁਹਾਡਾ ਘਰ ਢਹਿ ਗਿਆ। ਅਸੀਂ ਗੁਰਦੁਆਰੇ ਬੈਠੇ ਸੀ ਉਦੋਂ। ਤਾਂ ਫਿਰ ਜਦੋਂ ਘਰ ਆ ਕੇ ਦੇਖਿਆ ਤਾਂ ਫਿਰ ਘਰ ਸਾਨੂੰ ਲੱਭਿਆ ਨਹੀਂ ਕਿੱਥੇ ਗਿਆ ਫਿਰ।
ਘਰ ਹੀ ਨਹੀਂ ਦਿਸ ਰਿਹਾ ਸੀ ਤੁਹਾਡਾ।
ਹਾਂਜੀ, ਅਸੀਂ ਜਦੋਂ ਆ ਕੇ ਦੇਖਿਆ ਵੀ ਇੱਥੇ, ਉਦੋਂ ਜਦੋਂ ਅਸੀਂ ਇੱਥੇ ਆਏ ਨਾ, ਪੁੱਜੇ ਨਾ, ਤਾਂ ਵੀ ਇਹ ਸਾਡੀਆਂ ਅੱਧੀਆਂ ਕੰਧਾਂ ਡੁੱਬੀਆਂ ਸੀ ਪਾਣੀਆਂ ਨਾਲ।
ਸਾਫ ਹੀ ਲੱਭਾ ਸੀ। ਇਹ ਡੁੱਬੀ ਦੀ ਹੈ, ਇਹ ਜਿਹੜੀ
ਅੱਛਾ, ਆ ਜਿਹੜੀ ਕੰਧ ਸਾਹਮਣੇ ਦਿੰਦੀ ਆ, ਇਹ ਪਾਣੀ 'ਚ ਡੁੱਬੀਆਂ ਹੋਈਆਂ ਸੀ?
ਹਾਂਜੀ,
ਡੁੱਬੀ ਦੀ ਗੇੜ
ਇਹ ਅੱਧਾ ਅੱਧਾ ਗੇਟ ਡੁੱਬਿਆ ਹੋਇਆ ਸੀ।
ਅੱਛਾ,
ਇੱਥੇ ਵੀ ਇੰਨਾ ਇੰਨਾ ਪਾਣੀ, ਜਿੱਥੇ ਅਸੀਂ ਖੜ੍ਹੇ ਹਾਂ ਇੰਨਾ ਇੰਨਾ ਪਾਣੀ ਸੀ, ਲੱਕ ਲੱਕ ਪਾਣੀ ਸੀ।
ਖੜੇ ਆ
ਕੁਛ ਕੁਛ ਸਮਾਨ ਤੁਹਾਡਾ ਦਿਖ ਰਿਹਾ ਇੱਥੇ, ਮੈਂ ਦੇਖ ਰਿਹਾ ਕਿ ਜਿਵੇਂ ਕੂਲਰ ਦਾ ਸਟੈਂਡ ਜਾਂ
ਇਹ ਬਾਕੀ ਸਟੈਂਡ ਹੀ ਰਹਿ ਗਿਆ, ਆਪਣਾ ਸਟੈਂਡ ਰਹਿ ਗਿਆ, ਕੂਲਰ ਦਾ ਸਟੈਂਡ ਰਹਿ ਗਿਆ, ਆਪਣਾ ਇਨਵੇਟਰ ਦਾ ਸਟੈਂਡ ਰਹਿ ਗਿਆ ਅਤੇ ਬਾਕੀ ਜਿਹੜਾ ਸਮਾਨ ਸੀ ਉਹ ਤਾਂ ਰੁੜ ਗਿਆ। ਬਾਕੀ ਟੇਬਲ ਟੂਬਲ ਜਿਹੜਾ ਇੱਕ ਟੇਬਲ ਵੀ ਆ ਸੀ ਉਹ ਵੀ ਟੁੱਟ ਗਿਆ। ਇਹ ਖਿੜਕੀਆਂ ਤੁਹਾਨੂੰ ਦਿਸਣ ਦੀਆਂ ਹੋਣਗੀਆਂ।
ਕੋਈ ਸਹਾਇਤਾ ਆਈ ਤੁਹਾਡੇ ਤੱਕ ਬਾਈ ਜੀ?
ਆਏ ਤਾਂ ਸੀ, ਪਰ ਉਹ ਵੀ ਆਪਣੇ ਸ਼ਮਸ਼ੇਰ ਸਿੰਘ ਜੀ ਵੀ ਆਏ ਅਤੇ ਅਰੁਣਾ ਚੌਧਰੀ ਵੀ ਆਈ ਸ਼੍ਰੀਮਤੀ, ਜੋ ਸਾਡੇ MLA Dina Nagar ਹਲਕੇ ਦੇ, ਉਹ ਵੀ ਆਏ ਸੀ ਅਤੇ ਕਹਿੰਦੇ ਕੋਈ ਨਹੀਂ ਤੁਹਾਡਾ ਕਰਾਂਗੇ, ਕਹਿੰਦੇ ਕੁਛ ਹੀਲਾ।
ਜਦੋਂ ਰਾਤ ਨੂੰ ਤੁਸੀਂ ਬੰਨ ਲਾ ਰਹੇ ਸੀਗੇ, ਉਸ ਵਕਤ ਤੱਕ ਤੁਹਾਨੂੰ ਕੁਛ ਨਹੀਂ ਇਹ ਮਨ 'ਚ ਨਹੀਂ ਸੀਗਾ ਵੀ ਪਿੰਡ 'ਚ ਇੰਨਾ ਇੰਨਾ ਪਾਣੀ ਭਰ ਜਾਊਗਾ?
ਅਸੀਂ ਬੰਨ ਤਾਂ ਮਾਰੇ ਸੀ, ਸਾਡਾ ਨਾ ਦੂਸਰੀ ਪਾਸੇ ਨੂੰ ਪਾਣੀ ਚਲਾ ਜਾਂਦਾ ਨਾ,
ਅੱਛਾ।
ਗਲਾ ਅੱਗੇ ਹੋ ਜਾਂਦਾ
ਉਹ ਅੱਗੇ ਪਾਕਿਸਤਾਨ ਨੂੰ ਸਾਰਾ ਪਾਣੀ ਚਲਾ ਜਾਂਦਾ ਅਤੇ ਇੱਕ ਗਲਾ ਅੱਗੋਂ ਵੀ ਟੁੱਟਿਆ ਹੋਇਆ ਸੀ।
ਅੱਛਾ।
ਅਸੀਂ ਉਸ ਭਰੋਸੇ ਰਹੇ ਕਿ ਚਲੋ ਉਹ ਗਲਾ ਟੁੱਟਿਆ ਤਾਂ ਉੱਥੋਂ ਪਾਣੀ ਨਿਕਲ ਜਾਊਗਾ, ਪਰ ਪਾਣੀ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਛੱਡੇ ਦਾ ਸੀ, ਤਾਂ ਕਰਕੇ ਫਿਰ ਪਾਣੀ ਜਿਹੜਾ ਸਾਡੇ ਜਿਹੜੇ ਬੰਨ ਦੇ ਉੱਤੋਂ ਟੱਪ ਰਿਹਾ ਸੀ ਬਾਕੀ।
ਅੱਛਾ
ਅਤੇ ਫਿਰ ਉਹ ਟੱਪਦੇ ਟੱਪਦੇ ਉਸਨੇ ਫਿਰ ਇਹ ਜਿੰਨਾ ਵੀ ਤੁਸੀਂ ਬੰਨ੍ਹ ਨਾ ਤੋੜਤਾ। ਇੱਥੇ ਇੱਕ ਮੋਰਚਾ ਹੁੰਦਾ ਸੀ ਆਰਮੀ ਵਾਲਿਆਂ ਦਾ, ਉਹ ਮੋਰਚਾ ਉਹ ਸਵੈਦਿਆਂ ਨਾਲ ਲੱਗਿਆ, ਉਹ ਦੇਖੋ ਤੁਸੀਂ, ਉਹ ਸਵੈਦਿਆਂ ਨਾਲ ਜਾ ਕੇ ਮੋਰਚਾ ਲੱਗਿਆ ਹੋਇਆ।
ਜੀ। ਅੱਛਾ, ਉਹ ਦੂਰ ਤੱਕ ਚਲਿਆ ਗਿਆ ਉਹ ਰੁੜ ਕੇ।
ਇਹ ਸਵੈਦੇ ਦੇ ਦਰਖਤ ਨਹੀਂ ਹੈਗੇ, ਇੱਥੇ ਲੱਗਿਆ।
ਹੂੰ ਹੂੰ ਪੂਰਾ ਪਾਣੀ ਚੱਲ ਰਿਹਾ ਸੀ ਉਸ ਵਕਤ ਪਿੰਡ ਦੇ ਵਿੱਚ, ਕਿੰਨਾ ਕਿੰਨਾ ਕੁ ਪਾਣੀ ਤੇ ਸਾਰਾ ਪਿੰਡ ਬਾਹਰ ਕੱਢ ਲਿਆ ਸੀਗਾ?
ਆ ਪਿੰਡ ਨਿਕਲ ਗਏ ਵਿਚਾਰੇ ਚੱਲ ਗਏ ਸਾਰੇ
ਹਾਂਜੀ, ਪਿੰਡ ਵਾਲੇ ਤਾਂ ਚੱਲ ਗਏ ਸੀ, ਸਾਰੇ ਗੁਰਦੁਆਰੇ ਚੱਲ ਗਏ ਸੀ।
ਅੱਛਾ।
ਹਾਂਜੀ, ਜਦੋਂ ਪਤਾ ਇੰਨਾ ਜਦੋਂ ਲੋਕਾਂ ਨੂੰ ਇੰਨਾ ਪਤਾ ਲੱਗਿਆ ਵੀ ਪਾਣੀ ਨਹੀਂ ਰੁਕਣਾ,
ਗੁਰਦੁਆਰੇ ਉੱਚੀ ਉੱਚੀ ਜਗ੍ਹਾ ਤੇ ਬਹਿ ਗਏ ਜਾ ਕੇ।
ਹੂੰ।
ਅਤੇ ਲੋਕੀ ਕਈ ਵਿੱਚ ਆਪਣਾ ਸਮਾਨ ਸਮੂਨ ਕੱਢ ਕੇ ਲੈ ਗਏ ਅਤੇ ਬਾਕੀ ਜਿਹੜੇ ਵਿਚਾਰੇ ਇੱਥੇ ਹੀ ਜਿਨ੍ਹਾਂ ਦੇ ਸਾਹਮਣੇ ਘਰ ਸੀ, ਉਹ ਲੱਗੇ ਰਹੇ ਮਤਲਬ ਆਪਣੇ ਬੋਰੀਆਂ ਲਾਉਣ।
ਕਿੰਨੀ ਕੁ ਆਬਾਦੀ ਆ ਬਾਈ ਜੀ ਤੁਹਾਡੇ ਪਿੰਡ ਦੀ? ਇਹ ਪਿੰਡ ਕਿੱਡਾ ਕੁ ਵੱਡਾ ਤੁਹਾਡਾ ਨਵਾਂ ਟਾਂਡਾ?
ਨਵਾਂ ਟਾਂਡਾ ਕਿੰਨੀ ਕੁ ਹੋ ਸਕਦੀ ਹੈ?
100-150 ਘਰ ਹੈਗੇ ਇੱਥੇ, 150 ਘਰ ਆ।
150।
150, ਹਾਂ, ਇੰਨੇ ਕੁ ਘਰ ਹੈਗੇ ਆ।
ਇੱਥੇ ਨੇੜੇ ਦੇ ਵੱਡੇ ਕੋਈ ਪਿੰਡ ਜਾਂ ਪਿੰਡ ਦੇ ਨੇੜੇ ਸ਼ਹਿਰ ਤੁਹਾਡੇ ਕਿਹੜਾ ਹੈਗਾ?
ਸ਼ਹਿਰ ਇੱਥੇ ਸਾਨੂੰ ਸ਼ਹਿਰ ਤੇ ਦੀਨਾਨਗਰ ਹੀ ਪੈਂਦਾ ਹੈਗਾ, ਵੱਡਾ ਸ਼ਹਿਰ ਜੋ ਮੇਨ ਉਹ ਦੀਨਾਨਗਰ ਪੈਂਦਾ।
ਅੱਛਾ, ਦੀਨਾ ਨਗਰ। ਹਾਂ, ਹੂੰ ਜੀ।
ਹਾਂਜੀ।
ਕੁਛ ਬਚਿਆ ਬਾਈ? ਮੈਂ ਦੇਖ ਰਿਹਾ ਜਿਵੇਂ ਆਹ ਥੋੜੇ ਜਿਹੇ ਤੁਸੀਂ ਭਾਂਡੇ ਰੱਖੇ ਹੋਏ ਆ,
ਬਾਕੀ ਇੱਕ ਡਰਮ ਹੈ ਪਿਆ ਵਿੱਚ, ਇੱਕ ਉਹ ਡਰਮ ਦੇਖੋ ਤੁਸੀਂ, ਉਹ ਵਿੱਚ ਪਿਆ, ਉੱਥੇ ਹੀ ਲੱਭ ਰਿਹਾ।
ਉਹ ਦਿਸ ਰਿਹਾ ਥੱਲੇ ਡਰਮ।
ਉਹ ਵਿੱਚ ਹੀ ਰਹਿ ਗਿਆ।
ਹਾਂਜੀ, ਉਹ ਵਿੱਚੇ ਰਹਿ ਗਿਆ। ਉਹ 'ਚ ਕਣਕ ਵੀ ਪਈ ਸੀ, ਪਰ ਪਤਾ ਨਹੀਂ ਵਿੱਚ ਖਰਾਬ ਹੋ ਗਈ ਹੋਈ।
ਚੌਲ ਚੂਲ ਕਣਕ
ਅੱਛਾ, ਸਾਰਾ ਭਰਿਆ ਭਰਾਇਆ ਡਰਮ ਵਿੱਚ ਹੀ ਰੁੜ ਗਿਆ।
ਰੁੜ ਗਿਆ ਪਾਣੀ, ਕਿਉਂਕਿ ਅੰਦਰ ਜਾਂਦਾ ਪਿਆ ਸੀ ਨਾ, ਕੱਪਰਾਂ ਵੱਜਦੀਆਂ ਸੀ ਅੰਦਰ, ਅਤੇ ਉਸ ਕਰਕੇ ਫਿਰ ਉਹ ਵਿੱਚ ਵੱਜ ਵੱਜ ਕੇ ਬਾਹਰ ਆ ਗਿਆ ਡਰਮ।
ਹੂੰ
ਤਾਂ ਫਿਰ ਇਹ ਹਾਲਾਤ 'ਚ ਪਿਆ। ਇਹ ਜਿਹੜਾ ਅਸੀਂ ਇੱਥੇ ਮੰਜਾ ਪਿਆ, ਇਹ ਵੀ ਵਿੱਚੋਂ ਹੀ ਕੱਢਿਆ ਸੀ, ਸਾਹਮਣੇ ਉਹ ਕੱਢਿਆ, ਇੱਥੇ ਹੀ ਸਾਰਾ ਸਮਾਨ ਪਿਆ ਹੋਇਆ ਸੀ
ਇਹ ਵੀ ਉਹ ਤੁਹਾਨੂੰ ਕੱਢਿਆ ਸਾਹਮਣੇ।
ਹੂੰ
ਅਤੇ ਬਾਕੀ ਜਿਹੜਾ ਦੂਸਰਾ ਮਟੀਰੀਅਲ ਉਹ ਕੁਛ ਵੀ ਨਹੀਂ ਲੱਭਿਆ।
ਦੋਸਤੋ, ਬਹੁਤ ਔਖੇ ਹਾਲਾਤ ਨੇ ਜਿਹੜਾ ਅਸੀਂ ਅੱਖਾਂ ਨਾਲ ਵੇਖ ਰਹੇ ਹਾਂ, ਨਾਲੇ ਦੁਆਲੇ ਦਾ ਮੰਜ਼ਰ ਆ ਜਿਹੜਾ, ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਉਹ ਢੋਲ ਪਿਆ ਸ਼ਾਇਦ ਸਾਡਾ ਦਾਣਿਆਂ ਦਾ ਭਰਿਆ ਹੋਇਆ, ਤੇ ਉਹ 'ਚ ਦਾਣੇ ਹੈਗੇ ਜਾਂ ਨਹੀਂ ਹੈਗੇ, ਕਿਹੜੀ ਹਾਲਤ 'ਚ ਨੇ, ਇਹ ਪਾਣੀ ਜਾਣਦਾ ਜਾਂ ਰੱਬ ਜਾਣਦਾ। ਬਹੁਤ ਬੁਰੇ ਹਾਲਾਤ ਨੇ, ਤੁਸੀਂ ਵੇਖ ਸਕਦੇ ਹੋ। ਜਿਹੜੇ ਜਿਹੜੇ ਚੀਜ਼ਾਂ ਸੀਗੀਆਂ, ਕੂਲਰ ਸੀ ਉਹਦਾ ਸਟੈਂਡ ਜਾਂ ਇਨਵਰਟਰ ਸੀ ਉਹਦਾ ਸਟੈਂਡ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਦੂਰ ਦੂਰ ਪਈਆਂ ਦਿਖ ਰਹੀਆਂ ਨੇ। ਤਕਰੀਬਨ ਮੇਰੇ ਖਿਆਲ 4-5 ਫੁੱਟ ਡੂੰਘੀ ਜਗ੍ਹਾ ਨਾਲ ਘਰ ਦੇ ਜਿਹੜੀ ਉਹ ਖੋਰਾ ਲੱਗ ਚੁੱਕਿਆ ਇਸ ਵਕਤ। ਤੇ ਤੁਸੀਂ ਰਾਤ ਨੂੰ ਹੁਣ ਇੱਥੇ ਹੀ ਰਹਿੰਦੇ ਹੋਗੇ?
ਨਹੀਂ, ਸਾਡਾ ਘਰ ਹੈਗਾ ਵਿੱਚ ਇੱਕ, ਅਸੀਂ ਉੱਥੇ ਰਹਿੰਦੇ ਹਾਂ।
ਅੱਛਾ,
ਇਹ ਮੇਰੇ ਚਾਚਾ ਜੀ ਹੈ ਨਾ।
ਭਰਾ ਦੇ ਘਰ।
ਹੂੰ,
ਹਾਂਜੀ, ਅਤੇ ਸਾਡੇ ਘਰ ਵੀ ਉੱਥੇ ਵੀ ਦੋ ਕਮਰੇ ਅਤੇ ਇੱਕ ਕਮਰੇ ਨੂੰ ਉਹਨਾਂ ਨੇ ਸ਼ਿਫਟ ਕੀਤਾ ਹੋਇਆ।
ਅੱਛਾ, ਤੁਸੀਂ ਆਪਣੇ ਕੋਲੇ ਲੈ ਗਏ ਆਪਣੇ ਚਾਚਾ ਜੀ ਨੂੰ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਬੱਚੇ?
ਬੱਚੇ ਬਾਕੀ ਕੰਮ ਕੁੰਮ ਕਰਦੇ ਆ।
ਬੱਚੇ ਵਿਚਾਰੇ ਕਦੇ ਕੰਮ ਕੁਮ ਕਰਦੇ, ਕਿਤੇ ਲੱਗੇ ਦੁਕਾਨਾਂ ਦੁਕਾਨਾਂ ਦੇ ਇੱਧਰ ਹੀ ਕਿਤੇ ਕੰਮ ਤੇ ਤਨਖਾਹ ਲੱਗੇ ਦੇ।
ਹਾਂਜੀ
ਤੁਹਾਡਾ ਕੋਈ ਸੰਪਰਕ ਨੰਬਰ ਬਈ ਦਿਓ ਜਿਹਦੇ ਨਾਲ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੇ, ਕੋਈ ਤੁਹਾਡੇ ਨਾਲ ਜੁੜਨਾ ਚਾਹੇ, ਕੋਈ ਨੰਬਰ ਉਹ ਬੋਲ ਦਿਓ ਜਿਹਦੇ ਤੇ ਤੁਹਾਡੇ ਨਾਲ ਸਿੱਧੀ ਗੱਲ ਹੋ ਸਕੇ।
ਜੀ ਜੀ। ਨੰਬਰ ਮੇਰਾ 87270 77353, ਇਹ ਨੰਬਰ ਹੈ।
ਤੁਸੀਂ ਕੀ ਸੋਚਦੇ ਹੋ ਵੀ ਇਹ ਘਰ ਇਸੇ ਜਗ੍ਹਾ ਤੇ ਬਣ ਜਾਵੇ?
ਨਹੀਂ ਜੀ ਨਹੀਂ, ਇੱਥੇ ਕਿੱਥੇ ਬਣਦਾ, ਇਹ ਤੇ ਨਿਰੀ ਮੌਤ ਹੈ ਜੀ,
ਨਾ, ਇੱਥੇ ਨਹੀਂ ਬਣਨਾ ਚਾਹੀਦਾ ਇੱਥੇ, ਕਿਉਂਕਿ ਖਤਰਾ ਆ
ਹੂੰ,
ਇਹ ਖਤਰਾ ਹੈ।
ਇੱਥੇ, ਸਾਨੂੰ ਬਹੁਤ ਜ਼ਿਆਦਾ ਖਤਰਾ ਹੁਣ, ਕਿਉਂਕਿ ਇਹ ਜਿਹੜੇ ਬੰਨ ਦਾ ਇਹ 'ਤੇ ਕੋਈ ਭਰੋਸਾ ਨਹੀਂ ਕਦੋਂ ਟੁੱਟ ਜਾਏ।
ਉਹ ਕਹਿੰਦਾ ਪਿੱਛੇ ਪਿੱਛੇ ਜੀ ਸਾਡਾ ਇਹ ਭਰੋਸਾ ਨਹੀਂ
ਬੰਨ ਸਾਹਮਣੇ ਨਾਲ ਹੀ ਹੈਗਾ, ਫਿਰ ਉਹੀ
ਹਾਂਜੀ ਹਾਂਜੀ
ਦਰਿਆ ਹੀ ਹੈ ਜੀ,
ਖਤਰਾ ਸਿਰ ਤੇ।
ਹਾਂਜੀ। ਇੱਥੇ
ਮਤਲਬ ਤੁਸੀਂ ਨਹੀਂ ਚਾਹੁੰਦੇ ਵੀ ਹੁਣ ਇੱਥੇ ਦੁਬਾਰੇ ਕੋਈ ਮਕਾਨ ਉਸਾਰੀ ਹੋਵੇ?
ਇੱਥੇ ਨਹੀਂ ਰਹਿਣਾ।
ਨਾ, ਇੱਥੇ ਨਹੀਂ ਬਣਨਾ ਚਾਹੀਦਾ। ਹੁਣ ਸਾਨੂੰ ਕਿਤੇ ਸਾਈਡ 'ਤੇ ਲੈ ਕੇ ਜਗ੍ਹਾ ਫੇਰ ਬਣਨਾ ਚਾਹੀਦਾ ਇੱਥੇ, ਕਿਉਂਕਿ ਫੇਰ ਉਹੀ ਹਾਲਾਤ ਰਹਿਣਗੇ ਅਤੇ ਫਿਰ ਮਨ ਦੁਖੀ ਹੋਊਗਾ।
ਹੂੰ,
ਫਿਰ ਅੱਖਾਂ ਦੇ ਸਾਹਮਣੇ ਜੋ ਘਰ ਬਣਾ ਕੇ ਫਿਰ ਟੁੱਟ ਜੇ ਉਹ, ਫਿਰ ਤੁਹਾਨੂੰ ਪਤਾ ਕਿੰਨਾ ਦੁੱਖ ਲੱਗਦਾ ਬੰਦੇ ਨੂੰ।
ਬਹੁਤ ਔਖਾ ਦੋਸਤੋ ਉੱਜੜ ਉੱਜੜ ਕੇ ਬਸਣਾ। ਜਿਵੇਂ ਬਾਈ ਹੁਣਾਂ ਨੇ ਦੱਸਿਆ, ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ ਵੀ ਇਸ ਜਗ੍ਹਾ ਤੇ ਕੁਝ ਬਣੇ, ਕਹਿੰਦੇ ਨਹੀਂ, ਇੱਥੇ ਨਾਲ ਹੀ ਤੁਸੀਂ ਬੰਨ ਹੈ, ਉਹ ਫੇਰ ਟੁੱਟੇਗਾ ਕਿਤੇ ਜਾਂ ਫੇਰ ਨੁਕਸਾਨ ਹੋਵੇਗਾ, ਫੇਰ ਮਨ ਟੁੱਟੇਗਾ, ਉਸ ਤੋਂ ਬਿਹਤਰ ਹੈ ਕਿ ਕਿਤੇ ਇੱਕ ਸਾਈਡ ਤੇ। ਤੁਹਾਡੇ ਪਿੰਡ ਦੇ ਵਿੱਚ ਹੀ ਤੁਸੀਂ ਸੋਚਦੇ ਹੋ?
ਹਾਂਜੀ, ਪਿੰਡ 'ਚ ਹੋਏ ਕਿਤੇ ਵੀ ਸਾਨੂੰ ਮਿਲ ਜੇ, ਪਰ ਇਹ ਮਤਲਬ ਦਰਿਆ ਦੇ ਕੰਢੇ ਨਾ ਹੋਵੇ ਸਾਡਾ, ਜਾਂ ਬੰਨ ਦੇ ਨਾਲ ਨਾ ਹੋਵੇ ਘਰ।
ਦਰਿਆ ਦੇ ਕੰਢੇ ਨੇ।
ਹੂੰ,
ਬਹੁਤ ਮਾੜਾ ਹੁੰਦਾ ਵਾ।
ਇਹ ਉਹ ਪਿੰਡ ਨੇ ਦੋਸਤੋ ਜਿਨ੍ਹਾਂ ਪਿੰਡਾਂ ਦੇ ਵਿੱਚ 4-4 5-5 ਫੁੱਟ ਪਾਣੀ ਜਿਹੜਾ ਖੜ੍ਹ ਕੇ ਲੰਘ ਕੇ ਗਿਆ ਗਾ। ਹੁਣ ਥੋੜ੍ਹਾ ਪਾਣੀ ਉੱਤਰ ਰਿਹਾ, ਪਰ ਪਾਣੀ ਆਪਣੀ ਜਿਹੜੀਆਂ ਬਹੁਤ ਖਤਰਨਾਕ ਨਿਸ਼ਾਨੀਆਂ, ਬਹੁਤ ਖਤਰਨਾਕ ਪ੍ਰਭਾਵ ਇੱਥੇ ਛੱਡ ਕੇ ਗਿਆ। ਵੱਡੇ ਵੱਡੇ ਦਰਖਤ ਇਹਨਾਂ ਦੇ ਘਰ ਦੇ ਵਿੱਚ ਟੁੱਟ ਕੇ ਆ ਕੇ ਫਸੇ ਹੋਏ ਨੇ, ਬਹੁਤ ਸਾਰਾ ਸਮਾਨ ਫਸਿਆ ਹੋਇਆ, ਕੰਧਾਂ ਜ਼ਮੀਨ ਦੋਜ਼ ਹੋ ਗਈਆਂ। ਇਹ ਬਹੁਤ ਵੱਡੇ ਨੁਕਸਾਨ ਨੇ ਜਿਨ੍ਹਾਂ ਦੀ ਭਰਪਾਈ ਬੇਸ਼ੱਕ ਨਹੀਂ ਕੀਤੀ ਜਾ ਸਕਦੀ, ਪਰ ਇਹੋ ਜਿਹੇ ਪਰਿਵਾਰਾਂ ਦੇ ਨਾਲ ਖੜ੍ਹ ਕੇ, ਇਹਨਾਂ ਦਾ ਸਹਾਰਾ ਬਣ ਕੇ, ਇਹਨਾਂ ਦਾ ਸਾਥ ਦੇ ਕੇ ਇਹਨਾਂ ਦੀਆਂ ਕੁਛ ਰੀਝਾਂ ਨੂੰ ਜਿਹੜਾ ਆਸਾਂ ਨੂੰ ਉਹ ਬੂਰ ਪੈ ਸਕਦਾ। ਸੋ ਇਹਨਾਂ ਦਾ ਅਸੀਂ ਨੰਬਰ ਤੁਹਾਨੂੰ ਦੇਤਾ ਬਾਈ ਜੀ ਉਹਨਾਂ ਦਾ। ਤੁਹਾਡਾ ਨਾਮ ਵੀ ਇੱਕ ਵਾਰੀ ਦੱਸਿਓ ਜੀ।
ਬਲਬੀਰ ਚੰਦ ਹੈ ਜੀ।
ਬਲਵੀਰ ਚੰਦ ਇਹਨਾਂ ਦਾ ਨਾਂ ਗਾ ਤੇ ਅਸੀਂ ਇਹਨਾਂ ਦੇ ਭਤੀਜੇ ਦਾ ਨੰਬਰ ਤੁਹਾਨੂੰ ਦਿੱਤਾ ਗਿਆ। ਇਹਨਾਂ ਦਾ ਪਰਿਵਾਰਕ ਆਪਸ ਵਿੱਚ ਇੱਕੋ ਹੀ ਅਰਜੇਮਾ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਸ ਪਰਿਵਾਰ ਦਾ ਸਹਾਰਾ ਬਣਿਓ ਜ਼ਰੂਰ, ਇਹਨਾਂ ਦਾ ਦੁੱਖ ਜ਼ਰੂਰ ਵੰਡਾਇਓ ਤੇ ਅਸੀਂ ਤੁਹਾਨੂੰ ਇਹੋ ਜਿਹੇ ਪਰਿਵਾਰਾਂ ਨੂੰ ਜਿਹੜਾ ਸਮੇਂ-ਸਮੇਂ ਤੇ ਲੈ ਕੇ ਆ ਰਹੇ ਹਾਂ ਤਾਂ ਕਿ ਇਹਨਾਂ ਦਾ ਦੁੱਖ ਦਰਦ ਤੁਹਾਨੂੰ ਵਿਖਾ ਸਕੀਏ। ਹੜ੍ਹ ਤੋਂ ਬਾਅਦ ਦੇ ਹਾਲਾਤ ਕੀ ਨੇ, ਪਰਿਵਾਰਾਂ ਨਾਲ ਕਿਵੇਂ ਗੁਜ਼ਰ ਰਹੀ ਹੈ, ਕਿਵੇਂ ਆਪਣਾ ਜਿਹੜਾ ਇਹ ਦੁੱਖ ਦੀ ਘੜੀ ਦੇ ਵਿੱਚੋਂ ਲੰਘ ਰਹੇ ਨੇ। ਸਾਡੀ ਇਹ ਕੋਸ਼ਿਸ਼ ਤੁਹਾਡੇ ਨਾਲ ਇਹਨਾਂ ਪਰਿਵਾਰਾਂ ਨੂੰ ਰੂਬਰੂ ਕਰਨ ਦੀ ਹੈ। ਬਿੱਟੂ ਚੱਕ ਵਾਲਾ ਫੇਰ ਹਾਜ਼ਰ ਹੋਵੇਗਾ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।